ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਅੱਜ ਆਪਾਂ ਜਪੁਜੀ ਸਾਹਿਬ ਦੀ ਪਾਵਨ ਬਾਣੀ ਜਿਸ ਦੀ ਅਠਾਈਵੀਂ ਪੌੜੀ ਦੀ ਵਿਚਾਰ ਆਰੰਭ ਕਰ ਰਹੇ ਹਾਂ ਜੀ। ਮਨ ਬਿਰਤੀਆਂ ਇਕਾਗਰ ਕਰਕੇ ਆਓ ਸਰਵਣ ਕਰਦੇ ਹਾਂ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਇਹ ਜਿਹੜੀ ਪਾਵਨ ਪੰਕਤੀਆਂ ਨੇ, ਇਹਦੇ ਵਿੱਚ ਮਹਾਰਾਜ ਜੀ ਨੇ ਜੋਗੀਆਂ ਦੇ ਨਾਲ ਗੋਸ਼ਟ ਕੀਤੀ ਹੈ, ਕਿਉਂਕਿ ਜਿਸ ਵੇਲੇ ਗੁਰੂ ਸਾਹਿਬ ਜੀ ਸੁਮੇਰ ਪਰਬਤ ਤੇ ਪਹੁੰਚੇ ਤਾਂ ਉਸ ਵੇਲੇ ਗੋਰਖ ਜੋਗੀ ਉੱਥੇ ਆਪਣੇ ਚੇਲਿਆਂ ਦੇ ਨਾਲ ਉੱਥੇ ਬਿਰਾਜਮਾਨ ਸੀ, ਰਹਿੰਦਾ ਸੀ। ਤੇ ਗੁਰੂ ਸਾਹਿਬ ਨੂੰ ਵੇਖ ਕੇ, ਕਿਉਂਕਿ ਉਹਨੂੰ ਪਹਿਲਾਂ ਪਤਾ ਲੱਗ ਚੁੱਕਿਆ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਸੰਸਾਰ ਦੇ ਵਿੱਚ ਵਿਚਰਦੇ ਪਏ ਨੇ ਔਰ ਇੱਥੇ ਵੀ ਆਏ ਨੇ, ਤੇ ਉਹਨਾਂ ਨੂੰ ਇਸ ਗੱਲ ਤੋਂ ਇਤਰਾਜ਼ ਸੀ ਵੀ ਗ੍ਰਸਤ ਦੇ ਵਿੱਚ ਕਿਸ ਤਰ੍ਹਾਂ ਇਹ ਸੰਨਿਆਸੀ ਜਾਂ ਉਦਾਸੀ ਬਣ ਗਏ ਨੇ, ਗ੍ਰਸਤ ਵਿੱਚ ਰਹਿ ਕੇ ਇਹ ਧਰਮ ਦਾ ਪ੍ਰਚਾਰ ਕਿਉਂ ਕਰ ਰਹੇ ਨੇ। ਤੇ ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਸਵਾਲ ਕੀਤਾ ਕਿ ਨਾਨਕ, ਜੇਕਰ ਤੁਸੀਂ ਪ੍ਰਚਾਰਕ ਹੋ, ਧਰਮ ਦਾ ਪ੍ਰਚਾਰ ਕਰ ਰਹੇ ਹੋ, ਉਦਾਸੀ ਹੋ, ਤੇ ਸਾਨੂੰ ਇਹ ਦੱਸਣਾ ਕਰੋ ਕਿ ਜਿਸ ਤਰ੍ਹਾਂ ਸਾਡੇ ਕੋਲ ਨਿਸ਼ਾਨੀਆਂ ਨੇ, ਅਸੀਂ ਕੰਨਾਂ ਵਿੱਚ ਮੁੰਦਰਾਂ ਪਾਈਆਂ ਨੇ, ਅਸੀਂ ਜਿਹੜਾ ਸਾਡੇ ਕੋਲ ਝੋਲੀ ਵੀ ਹੈ, ਅਸੀਂ ਸਰੀਰ ਉੱਤੇ ਭਬੂਤ ਲਾਈ ਹੋਈ ਹੈ, ਪਿੰਡੇ ਉੱਤੇ ਸੋਟਾ ਵੀ ਫੜਿਆ ਹੋਇਆ ਹੈ, ਤੇ ਤੁਹਾਡੇ ਕੋਲ ਕੁਛ ਵੀ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਚਿੰਨ੍ਹ ਨਹੀਂ ਜਿਹਦੇ ਨਾਲ ਇਹ ਪਤਾ ਲੱਗ ਸਕੇ ਕਿ ਤੁਸੀਂ ਕੋਈ ਸੰਨਿਆਸੀ ਜਾਂ ਜੋਗੀ ਜਾਂ ਪ੍ਰਚਾਰ ਪ੍ਰਚਾਰਕ ਹੋ। ਤਾਂ ਗੁਰੂ ਸਾਹਿਬ ਨੇ ਜਵਾਬ ਦਿੱਤਾ, ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਐ ਜੋਗੀ ਜੀਓ, ਅਸੀਂ ਪਾਈਆਂ ਜਿਹੜੀਆਂ ਮੁੰਦਰਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਅਸੀਂ ਸੰਤੋਖ ਦੀਆਂ ਮੁੰਦਰਾਂ ਪਾਈਆਂ ਅਤੇ ਸਰਮਪਤ ਜੀ, ਸਰਮ ਇੱਜ਼ਤ ਦੀ, ਪਤ ਦੀ ਇਹ ਸਾਡੇ ਕੋਲ ਝੋਲੀ ਹੈ ਤੇ ਧਿਆਨ ਦੀ ਅਸੀਂ ਪਿੰਡੇ ਤੇ ਸਵਾ ਮਲੀ ਹੋਈ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗ ਡੰਡਾ ਪ੍ਰਤੀਤ। ਖਿੰਥਾ ਕਹਿੰਦੇ ਗੋਦੜੀ ਨੂੰ। ਜਿਸ ਤਰ੍ਹਾਂ ਗੋਦੜੀ ਹੈ ਜਿਹਦੇ ਵਿੱਚ ਆਪਾਂ ਰਾਤ ਨੂੰ ਸੌਂਦੇ ਹਾਂ, ਆਪਾਂ ਕਹੀਏ ਰਜਾਈ ਜਾਂ ਗਦੇਲਾ ਸਮਝ ਲਓ, ਜੇ ਵੀ ਰਾਤ ਆਰਾਮ ਕਰਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਵੀ ਸਾਡੀ ਜਿਹੜੀ ਗੋਦੜੀ ਹੈ ਅਸੀਂ ਕਾਲ ਨੂੰ ਬਣਾਇਆ ਹੋਇਆ, ਕਾਲ ਸਾਡੀ ਗੋਦੜੀ ਹੈ ਤੇ ਜਿਹੜੀ ਕਾਇਆ ਹੈ ਇਹ ਕੁਮਾਰੀ ਦਾ ਚਿੰਨ੍ਹ ਹੈ, ਪਵਿੱਤਰਤਾ ਦਾ ਚਿੰਨ੍ਹ ਹੈ। ਕੁਮਾਰੀ ਦਾ ਭਾਵ ਹੈ ਪਵਿੱਤਰਤਾ, ਇਹ ਪਵਿੱਤਰ ਦਾ ਚਿੰਨ੍ਹ ਹੈ। ਅਸੀਂ ਸਰੀਰ ਨੂੰ ਪਵਿੱਤਰਤਾ ਦਾ ਚਿੰਨ੍ਹ ਬਣਾਇਆ ਹੋਇਆ, ਸਰੀਰ ਨੂੰ ਆਪਣੀ ਕਾਇਆ ਨੂੰ ਵਿਕਾਰਾਂ ਤੋਂ ਰਹਿਤ ਰੱਖਿਆ ਹੋਇਆ, ਇਹ ਸਾਡੀ ਪਵਿੱਤਰਤਾ। ਜੁਗਤ ਡੰਡਾ ਪ੍ਰਤੀਤ, ਤੇ ਤੁਹਾਡੇ ਕੋਲ ਜਿਹੜਾ ਡੰਡਾ, ਅਸੀਂ ਪਰਮਾਤਮਾ ਨਾਲ ਜੁੜਨਾ ਤੇ ਉਹਦੇ ਉੱਤੇ ਭਰੋਸਾ ਬਣਾ ਕੇ ਰੱਖਿਆ ਪਰਮਾਤਮਾ ਦਾ ਆਪਣੇ ਮਨ ਵਿੱਚ, ਇਹ ਸਾਡਾ ਡੰਡਾ, ਇਹ ਸਾਡੀ ਜੁਗਤੀ ਹੈ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਈ ਪੰਥੀ ਸਾਧ ਸੰਗਤ ਜੀ ਇੱਕ ਪੰਥ ਸੀ ਜੋਗੀਆਂ ਦਾ, ਹੁਣ ਵੀ ਹੈ ਪਰ ਬਹੁਤ ਥੋੜੇ ਨੇ। ਉਹ ਸ੍ਰੇਸ਼ਟ ਪੰਥ ਸੀ ਵੀ ਉਹ ਜੋਗੀਆਂ ਦੇ ਸਾਰੇ ਪੰਥਾਂ ਵਿੱਚੋਂ ਇੱਕ ਸ੍ਰੇਸ਼ਟ ਪੰਥ ਸੀ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਆਈ ਪੰਥੀ ਸਾਡਾ ਜਿਹੜਾ ਪੰਥ ਹੈ ਉਹ ਸਾਡਾ ਸਾਰਿਆਂ ਨੂੰ ਇੱਕ ਇੱਕ ਨਿਗਾਹ ਦੇ ਨਾਲ ਦੇਖਣਾ, ਇਹ ਸਾਡਾ ਪੰਥ ਹੈ। ਜਿਹਨੂੰ ਕਹਿੰਦੇ ਸਮਦਰਸੀ, ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਸਦੈਵ ਸਮਦਰਸੀ ਹੁੰਦੇ ਨੇ। ਇਸ ਕਰਕੇ ਸਾਡੇ ਕੋਲ ਗਿਆਨ ਹੈ, ਪਰਮਾਤਮਾ ਦਾ ਭਰੋਸਾ ਹੈ ਤੇ ਪਰਮਾਤਮਾ ਦਾ ਜਿਹੜਾ ਪਿਆਰ ਹੈ ਉਹਨੂੰ ਅਸੀਂ ਵੰਡਣ ਵਾਸਤੇ ਆਏ ਹਾਂ। ਤੇ ਸਾਰੇ ਸੰਸਾਰ ਦੇ ਜਿੰਨੇ ਵੀ ਧਰਮ ਨੇ, ਜਿੰਨੇ ਵੀ ਫਿਰਕੇ ਨੇ, ਜਿੰਨੇ ਵੀ ਜਿਹੜੇ ਕਈ ਤਰ੍ਹਾਂ ਦੇ ਪੰਥ ਬਣੇ ਹੋਏ ਨੇ, ਇਹਨਾਂ ਨੂੰ ਅਸੀਂ ਇੱਕ ਦ੍ਰਿਸ਼ਟੀ ਨਾਲ ਦੇਖਦੇ ਹਾਂ ਕਿ ਸਾਰਿਆਂ ਵਿੱਚ ਇੱਕੋ ਹੀ ਪਰਮਾਤਮਾ ਵਸਿਆ ਹੋਇਆ ਹੈ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਤਾਂ ਜੋਗੀਆਂ ਨੇ ਪੁੱਛਿਆ, ਬਾਈ ਤੁਸੀਂ ਦੇਖਦੇ ਹੋ ਵੀ ਸਾਰੇ ਪੰਥ ਤੇ ਦੇਖਦੇ ਪਏ ਹੋ, ਪਰ ਇਹਨਾਂ ਵਿੱਚੋਂ ਸ੍ਰੇਸ਼ਟ ਕੌਣ ਹੈ? ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਮਨ ਜੀਤੈ ਜਗ ਜੀਤ, ਜਿਹਨੇ ਆਪਣੇ ਮਨ ਨੂੰ ਵਸ ਕਰ ਲਿਆ ਉਹ ਸਰਬ ਸ੍ਰੇਸ਼ਟ ਹੈ, ਉਹ ਸਭ ਤੋਂ ਚੰਗਾ ਹੈ। ਕਿਉਂਕਿ ਜਿਹਨੇ ਮਨ ਨੂੰ ਜਿੱਤ ਲਿਆ, ਆਪਣੇ ਮਨ ਦੇ ਵਿਕਾਰਾਂ ਨੂੰ ਜਿੱਤ ਲਿਆ, ਉਹ ਸਾਰੇ ਸੰਸਾਰ ਦਾ ਜੇਤਾ ਬਣ ਜਾਂਦਾ ਹੈ। ਇਸ ਕਰਕੇ ਕਿਸੇ ਦੂਜੇ ਨੂੰ ਜਿੱਤਣ ਦੀ ਕੋਸ਼ਿਸ਼ ਨਾ ਕਰੋ, ਆਪਣੇ ਮਨ ਨੂੰ ਜਿੱਤਣਾ ਕਰੋ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਫਿਰ ਜੋਗੀਆਂ ਨੇ ਪੁੱਛਿਆ, ਮਹਾਰਾਜ ਜੀ ਜਿਸ ਤਰ੍ਹਾਂ ਅਸੀਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਅਲਖ ਨਿਰੰਜਨ ਇਸ ਤਰ੍ਹਾਂ ਜਿਹੜਾ ਅਲਖ ਜਗਾਉਂਦੇ ਹਾਂ, ਇਹਨੂੰ ਅਲਖ ਜਗਾਉਣਾ ਕਹਿੰਦੇ ਆ, ਤੁਹਾਡਾ ਕੀ ਨਾਰਾ ਹੈ, ਤੁਸੀਂ ਕੀ ਜਗਾਉਂਦੇ ਹੋ? ਤੇ ਗੁਰੂ ਸਾਹਿਬ ਕਹਿੰਦੇ ਅਸੀਂ ਸੁੱਤੇ ਹੋਏ ਮਨੁੱਖਾਂ ਨੂੰ ਜਗਾਉਂਦੇ ਹਾਂ, ਇੱਕ ਨਾਰਾ ਦਿੰਦੇ ਹਾਂ ਕਿ ਆਦਿ ਤੋਂ ਹੀ ਉਹ ਪਰਮਾਤਮਾ ਅਨੀਲ ਸਾਰਿਆਂ ਵਿੱਚ ਰਵਿਆ ਹੋਇਆ ਇੱਕੋ ਜਿਹਾ ਪਵਿੱਤਰਤਾ ਦਾ ਚਿੰਨ੍ਹ, ਉਹ ਪਵਿੱਤਰ ਹੈ ਪਰਮੇਸ਼ਰ ਜੀ, ਉਹ ਪਰਮੇਸ਼ਰ ਜੀ ਸਾਰਿਆਂ ਵਿੱਚ ਰਵਿਆ ਹੋਇਆ ਹੈ। ਅਨਾਦ ਹੈ ਜਿਹਦਾ ਕੋਈ ਅੰਤ ਨਹੀਂ, ਅਨਾਹਤ ਜਿਹੜਾ ਪਰਮਾਤਮਾ ਕਦੇ ਨਾ ਮੁੱਕਣ ਵਾਲਾ, ਉਹ ਜੁਗ ਜੁਗ ਤੋਂ ਇੱਕੋ ਹੀ ਵੇਸ਼ ਵਿੱਚ ਰਵਿਆ ਹੋਇਆ, ਉਹਦਾ ਵੇਸ਼ ਅਸੀਂ ਧਾਰਨ ਕੀਤਾ, ਭਾਵ ਉਹਦੀ ਯਾਦ ਦੇ ਵਿੱਚ, ਉਹਦੀ ਬੰਦਗੀ ਦੇ ਵਿੱਚ ਅਸੀਂ ਜੁੜੇ ਹੋਏ ਹਾਂ ਤੇ ਲੋਕਾਂ ਨੂੰ ਜੋੜ ਰਹੇ ਹਾਂ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਫਿਰ ਜੋਗੀਆਂ ਨੇ ਪੁੱਛਿਆ ਵੀ ਜਿਸ ਤਰ੍ਹਾਂ ਸਾਡੇ ਕੋਲ ਅਸੀਂ ਲੰਗਰ ਵਰਤਾਉਂਦੇ ਹਾਂ, ਬਣਾਉਂਦੇ ਭਾਵੇਂ ਨਹੀਂ, ਅਸੀਂ ਲੋਕਾਂ ਕੋਲ ਲੈ ਕੇ ਆਉਂਦੇ ਹਾਂ ਤੇ ਲੰਗਰ ਵਰਤਾਉਂਦੇ ਹਾਂ, ਤੁਸੀਂ ਕੀ ਕਰਦੇ ਹੋ? ਗੁਰੂ ਸਾਹਿਬ ਕਹਿੰਦੇ, ਵੇਖੋ, ਤੁਹਾਨੂੰ ਤੇ ਫਿਰ ਵੀ ਲੰਗਰ ਲਿਆਉਣ ਦੀ ਲੋੜ ਪੈਂਦੀ ਹੈ, ਲੋਕਾਂ ਦੇ ਘਰ ਜਾ ਕੇ ਇਹ ਲੰਗਰ ਲੈ ਕੇ ਆਉਂਦੇ ਹੋ, ਸਾਨੂੰ ਇਹਦੀ ਲੋੜ ਨਹੀਂ ਪੈਂਦੀ। ਅਸੀਂ ਭੁਗਤ ਲੰਗਰ ਜਿਹੜਾ ਗਿਆਨ ਦਾ ਬਣਾਇਆ ਤੇ ਦਇਆ ਨੂੰ ਭੰਡਾਰਨ ਬਣਾਇਆ, ਵੰਡਣ ਵਾਸਤੇ ਵਿਤਕਰਾ ਨਹੀਂ ਕਰਦੇ ਵੀ ਇਹਨੂੰ ਦਈਏ ਤੇ ਇਹਨੂੰ ਨਾ ਦਈਏ, ਇਹ ਮਾੜਾ ਤੇ ਚੰਗਾ, ਇਹ ਵਿਤਕਰਾ ਸਾਡੇ ਕੋਲ ਨਹੀਂ। ਅਸੀਂ ਭੁਗਤ ਗਿਆਨ ਨੂੰ ਭੁਗਤ ਬਣਾਇਆ, ਗਿਆਨ ਨੂੰ ਅਸੀਂ ਭੰਡਾਰਾ ਬਣਾਇਆ, ਭੋਜਨ ਬਣਾਇਆ, ਦਇਆ ਨੂੰ ਭੰਡਾਰਨ ਬਣਾਇਆ ਤੇ ਉਸ ਪਰਮੇਸ਼ਵਰ ਦੀ ਅਲਖ ਜਗਾਉਂਦੇ ਹਾਂ ਜੋ ਘਟ ਘਟ ਵਿੱਚ ਵਸਿਆ ਹੋਇਆ, ਘਟ ਘਟ ਵਿੱਚ ਜਿਸ ਦਾ ਨਾਦ ਵੱਜ ਰਿਹਾ। ਆਪ ਨਾਥ ਨਾਥੀ ਸਭ ਜਾਂ ਕੀ ਰਿਸ ਦੇ ਅਵਰਾ ਸਾਧ। ਔਰ ਪਰਮਾਤਮਾ ਆਪ ਨਾਥ ਹੈ, ਅਸੀਂ ਆਪਣੇ ਆਪ ਨੂੰ ਨਾਥ ਨਹੀਂ ਕਹਿੰਦੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਨਾਥ ਹੋ, ਅਸੀਂ ਨਾਥ ਨਹੀਂ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਗੁਰੂ ਸਾਹਿਬ ਜੀ ਕਹਿੰਦੇ ਸਭ ਦਾ ਮਾਲਕ ਇੱਕ ਹੈ, ਉਹ ਨਾਥ ਹੈ, ਸਭ ਦਾ ਮਾਲਕ ਹੈ, ਜਿਹਨੇ ਸਾਰਿਆਂ ਨੂੰ ਨੱਥਿਆ ਹੋਇਆ, ਸਾਰਿਆਂ ਨੂੰ ਕਾਬੂ ਕੀਤਾ ਹੋਇਆ। ਜਿੰਨੇ ਜੀਵ ਜੰਤ ਸੰਸਾਰ ਦੇ ਨੇ ਉਹ ਸਾਰੇ ਹੀ ਉਹਨੇ ਕਾਬੂ ਕੀਤੇ ਹੋਏ ਨੇ। ਇਸ ਕਰਕੇ ਨਾਥ ਜੀ, ਅਸੀਂ ਨਾਥ ਨਹੀਂ, ਉਹ ਪਰਮਾਤਮਾ ਸਭ ਦਾ ਨਾਥ ਹੈ। ਤੇ ਤੁਸੀਂ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਆ ਕੇ ਆ ਸਾਰੀਆਂ ਸਮਾਧੀਆਂ ਲਾਉਂਦੇ ਹੋ ਤੇ ਇਸ ਤਰ੍ਹਾਂ ਹੱਟ ਤੇ ਤਪ ਕਰ ਰਹੇ ਹੋ, ਪਰ ਸਾਨੂੰ ਇਹ ਕੋਈ ਸਵਾਦ ਨਹੀਂ, ਇਹਦਾ ਕੋਈ ਲਾਲਚ ਨਹੀਂ। ਜਿਹੜੇ ਅਸਲ ਵਿੱਚ ਸੰਤ ਹੁੰਦੇ ਨੇ ਉਹ ਰਿੱਧੀਆਂ ਸਿੱਧੀਆਂ ਤੋਂ ਪਰੇ ਹੁੰਦੇ ਨੇ। ਸਾਨੂੰ ਇਹਨਾਂ ਕਰਾਮਾਤਾਂ ਦੀ ਜਿਹੜੀ ਤੁਸੀਂ ਦਿਖਾਉਂਦੇ ਪਏ ਹੋ, ਇਹਨਾਂ ਦੀ ਕੋਈ ਲੋੜ ਨਹੀਂ ਤੇ ਇਹਨਾਂ ਨੂੰ ਅਸੀਂ ਪਿਆਰ ਵੀ ਨਹੀਂ ਕਰਦੇ, ਇਹਦੇ ਵਾਸਤੇ ਅਸੀਂ ਤੁਰੇ ਵੀ ਨਹੀਂ। ਅਸੀਂ ਤੇ ਪ੍ਰਮਾਤਮਾ ਦਾ ਪਿਆਰ ਲੈ ਕੇ, ਉਹਦਾ ਗਿਆਨ ਲੈ ਕੇ ਦੁਨੀਆ ਦੇ ਭਲੇ ਵਾਸਤੇ ਤੁਰੇ ਹਾਂ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਉਹ ਪਰਮੇਸ਼ਵਰ ਸੰਜੋਗ ਤੇ ਵਿਜੋਗ, ਸੰਜੋਗ ਕਹਿੰਦੇ ਕੁਝ ਪ੍ਰਾਪਤ ਹੋ ਜਾਣਾ, ਵਿਜੋਗ ਕਹਿੰਦੇ ਵਿਛੜ ਜਾਣਾ। ਇਹ ਦੋ ਕਾਰਾਂ ਸੰਸਾਰ 'ਚ ਪਰਮਾਤਮਾ ਚਲਾ ਰਿਹਾ ਹੈ। ਪਰਮਾਤਮਾ ਦੀ ਦੋ ਕਾਰਨ ਹੈ, ਸੰਜੋਗ ਪ੍ਰਾਪਤ ਹੋ ਜਾਣਾ, ਵਿਜੋਗ ਵਿਛੜ ਜਾਣਾ, ਕਿਸੇ ਨੂੰ ਮਿਲ ਜਾਣਾ, ਕਿਸੇ ਤੋਂ ਖੋਹ ਲੈਣਾ। ਇਹ ਰੱਬ ਦੀਆਂ ਕਾਰਾਂ ਚੱਲਦੀਆਂ ਪਈਆਂ ਨੇ। ਤੇ ਸਤਿਗੁਰ ਕਹਿੰਦੇ ਜਿਹੜੇ ਜੀਵਾਂ ਨੂੰ ਕੁਝ ਪ੍ਰਾਪਤ ਹੁੰਦਾ, ਆਪਣੇ ਆਪਣੇ ਕਰਮਾਂ ਦਾ ਪ੍ਰਾਪਤ ਹੁੰਦਾ, ਬਿਨ ਕਰਮਾਂ ਕਿਛ ਪਾਈਏ ਨਾਹੀ, ਜੇ ਬਹੁ ਤੇਰਾ ਧਾਵੈ। ਆਦੇਵ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਸਦਾ ਹੀ ਆਦੇਸ਼ ਹੈ ਉਸ ਨੂੰ, ਆਦੇਸ਼ ਨਮਸਕਾਰ ਹੈ ਉਸ ਪਰਮੇਸ਼ਵਰ ਨੂੰ, ਸਦੈਵ ਹੀ ਨਮਸਕਾਰ ਹੈ ਜੋ ਆਦ ਤੋਂ ਹੈ, ਪਵਿੱਤਰ ਹੈ, ਰਵਿਆ ਹੋਇਆ ਹੈ ਤੇ ਅਨਾਦ ਜਿਹਦਾ ਕੋਈ ਅੰਤ ਨਹੀਂ, ਜੋ ਪਰਮੇਸ਼ਵਰ ਅਨਾਹਦ ਲਗਾਤਾਰ ਘਟ ਘਟ ਵਿੱਚ ਵਸ ਰਿਹਾ, ਲਗਾਤਾਰ ਸੰਸਾਰ ਵਿੱਚ ਇੱਕ ਰੋਂ ਦੇ ਵਿੱਚ ਵਸਿਆ ਹੋਇਆ, ਖਿੜਿਆ ਹੋਇਆ ਤੇ ਸਾਰੇ ਪਾਸੇ ਜ਼ਿੰਦਗੀ ਦੇ ਰਿਹਾ, ਉਹਨੂੰ ਸਾਡਾ ਨਮਸਕਾਰ ਹੈ ਜਿਹਦਾ ਇੱਕੋ ਹੀ ਸਰੂਪ ਹੋਂਦ ਵਿੱਚ ਆਇਆ ਤੇ ਸਦਾ ਇੱਕ ਹੀ ਸਰੂਪ ਵਿੱਚ ਰਹਿਣ ਵਾਲਾ ਹੈ।
ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਤਾਂ ਜੋਗੀਆਂ ਨੇ ਪੁੱਛਿਆ ਕਿ ਸੰਸਾਰ ਨੂੰ ਕੌਣ ਚਲਾ ਰਿਹਾ? ਵੀ ਅਸੀਂ ਸੁਣਿਆ ਕਿ ਤਿੰਨ ਦੇਵਤੇ ਨੇ, ਉਹ ਸੰਸਾਰ ਨੂੰ ਚਲਾ ਰਹੇ ਨੇ। ਤੇ ਗੁਰੂ ਸਾਹਿਬ ਨੇ ਦੇਖੋ ਕਿੰਨਾ ਸੁੰਦਰ ਜਵਾਬ ਦਿੱਤਾ। ਗੁਰੂ ਸਾਹਿਬ ਕਹਿੰਦੇ, ਵੇਖੋ ਮਾਇਆ ਦੀ ਖੇਡ ਬਣੀ ਹੈ, ਮਾਇਆ ਜਿਹੜੀ ਹੈ ਉਹਦੇ ਇਹ ਤਿੰਨ ਮੁੰਡੇ ਜੰਮੇ ਆ, ਇਹ ਤਿੰਨ ਉਹਦੇ ਵਿੱਚੋਂ ਪ੍ਰਗਟ ਹੋਏ ਨੇ। ਕਿਹੜੇ ਕਿਹੜੇ? ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਇੱਕ ਮਾਤਾ ਨੇ ਤਿੰਨ ਪੁੱਤਰ ਨੂੰ ਜਨਮ ਦਿੱਤਾ, ਤਿੰਨ ਪੁੱਤਰਾਂ ਨੂੰ। ਮਾਤਾ ਕੌਣ ਹੈ? ਮਾਇਆ। ਮਾਇਆ ਰੂਪੀ ਮਾਤਾ ਨੇ ਤਿੰਨ ਪੁੱਤਰਾਂ ਨੂੰ ਜਨਮ ਦਿੱਤਾ, ਜਿਹਦੇ ਵਿੱਚ ਇੱਕ ਸੰਸਾਰੀ ਹੋਇਆ ਜਿਸ ਨੂੰ ਕਹਿੰਦੇ ਬ੍ਰਹਮਾ ਜੀ, ਇੱਕ ਭੰਡਾਰੀ ਭੰਡਾਰ ਦੇਣ ਵਾਲਾ ਹੋਇਆ ਜਿਹਨੂੰ ਕਹਿੰਦੇ ਵਿਸ਼ਨੂੰ ਜੀ, ਤੀਜੇ ਜਿਹੜੀ ਇੱਕ ਲਾਏ ਦੀ ਬਾਣ, ਇੱਕ ਸੰਸਾਰ ਨੂੰ ਜਿਹੜਾ ਕਹਿੰਦੇ ਲਾਏ ਦੀ ਬਾਣ ਕਹਿੰਦੇ ਸਮਾਪਤ ਕਰਨ ਦਾ ਠੇਕਾ ਲਿਆ ਹੋਇਆ ਹੈ, ਜਿਹਨੇ ਸਾਰੇ ਸੰਸਾਰ ਨੂੰ ਮਿਟਾਉਂਦਾ ਉਹ ਸ਼ਿਵ ਜੀ, ਜੋ ਕਿ ਮੌਤ ਦਾ ਦੇਵਤਾ ਦੱਸਿਆ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਉਸ ਮਾਤਾ ਤੋਂ ਇਹ ਤਿੰਨ ਪ੍ਰਗਟ ਹੋਏ ਨੇ। ਜਿਉ ਤਿਸ ਭਾਵੈ ਤਿਵੈ ਚਲਾਵੈ, ਜਿਉ ਹੋਵੈ ਫੁਰਮਾਨ। ਪਰ ਉਹ ਤਿੰਨ ਜਿਹੜੇ ਹਨ ਆਪਣੀ ਮਰਜ਼ੀ ਦੇ ਮਾਲਕ ਨਹੀਂ। ਬ੍ਰਹਮਾ ਜੀ ਆਪਣੀ ਮਰਜ਼ੀ ਦੇ ਨਾਲ ਸੰਸਾਰ ਨੂੰ ਪੈਦਾ ਨਹੀਂ ਕਰ ਸਕਦੇ। ਵਿਸ਼ਨੂੰ ਭਗਵਾਨ ਆਪਣੀ ਮਰਜ਼ੀ ਦੇ ਅਨੁਸਾਰ ਸੰਸਾਰ ਨੂੰ ਰੋਜੀ ਰੋਟੀ ਨਹੀਂ ਦੇ ਸਕਦਾ, ਤੇ ਸ਼ਿਵ ਜੀ ਆਪਣੇ ਹਿਸਾਬ ਦੇ ਨਾਲ ਸੰਸਾਰ ਨੂੰ ਲੈ ਨਹੀਂ ਕਰ ਸਕਦੇ। ਗੁਰੂ ਸਾਹਿਬ ਜੀ ਕਹਿੰਦੇ ਜੋ ਉਸ ਪਰਮੇਸ਼ਵਰ ਨੂੰ ਭਾਉਂਦਾ, ਉਸ ਮਾਲਕ ਨੂੰ ਭਾਉਂਦਾ, ਐਵੇਂ ਆਪਣੇ ਹੁਕਮਾਂ ਵਿੱਚ ਉਸ ਨੂੰ ਸਾਰਿਆਂ ਨੂੰ ਚਲਾ ਰਿਹਾ। ਉਹ ਮਾਤਾ ਵੀ ਉਹਦੇ ਹੁਕਮ ਵਿੱਚ ਹੈ ਤੇ ਤਿੰਨੇ ਦੇਵਤੇ ਵੀ ਉਹਦੇ ਹੁਕਮ ਵਿੱਚ ਹਨ। ਜਿਉ ਹੋਵੇ ਫੁਰਮਾਨ, ਜਿਉ ਉਸਦਾ ਫਰਮਾਨ ਹੁੰਦਾ ਹੈ, ਜਿਉ ਉਸਦਾ ਹੁਕਮ ਹੁੰਦਾ, ਉਸੇ ਤਰ੍ਹਾਂ ਚਲਾਉਂਦੇ ਹਨ ਜੀ ਵਾਹਿਗੁਰੂ ਜੀ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ। ਉਹ ਪਰਮੇਸ਼ਵਰ ਜੀ ਉਹ ਸਾਰਿਆਂ ਨੂੰ ਦੇਖਦੇ ਪਏ ਨੇ, ਬ੍ਰਹਮਾ ਜੀ ਨੂੰ ਵੀ ਦੇਖਦੇ ਪਏ ਹੈ, ਵਿਸ਼ਨੂੰ ਜੀ ਨੂੰ ਵੀ ਦੇਖਦੇ ਪਏ ਹੈ, ਸ਼ਿਵ ਜੀ ਨੂੰ ਵੀ ਦੇਖਦੇ ਪਏ ਨੇ, ਪਰ ਉਹਨਾਂ ਤਿੰਨਾਂ ਨੂੰ ਉਹ ਪਰਮੇਸ਼ਵਰ ਨਜ਼ਰ ਨਹੀਂ ਆਉਂਦਾ। ਉਹ ਸੋਚਦੇ ਨੇ ਕਿ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ, ਪਰ ਗੁਰੂ ਸਾਹਿਬ ਕਹਿੰਦੇ ਬਹੁਤਾ ਇਹੋ ਵਿਡਾਣ, ਇਹ ਬੜਾ ਅਚਰਜ ਹੈ, ਇਹ ਅਚਰਜ ਵਾਲੀ ਗੱਲ ਹੈ ਕਿ ਵੇਖੋ ਉਹ ਪਰਮਾਤਮਾ ਸਾਰਿਆਂ ਨੂੰ ਦੇਖਦਾ ਪਿਆ, ਸਾਨੂੰ ਵੀ ਦੇਖਦਾ ਪਿਆ, ਪਰ ਸਾਨੂੰ ਵੀ ਲੱਗਦਾ ਪਿਆ ਕਿ ਸਾਨੂੰ ਕੋਈ ਦੇਖਦਾ ਨਹੀਂ। ਸੰਸਾਰ ਦੇ ਜੀਅ ਜਿਹੜੇ ਆ ਉਹ ਵੀ ਇਹੀ ਸੋਚਦੇ ਸਾਨੂੰ ਕੋਈ ਨਹੀਂ ਦੇਖਦਾ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਐ ਮੇਰੇ ਮਾਲਕ, ਅੱਗੋਂ ਦੇਖ ਲੈਂਦਾ ਮਨੁੱਖ, ਪਿੱਛੋਂ ਦੇਖ ਲੈਂਦਾ, ਪਰ ਤੇਥੋਂ ਕੋਈ ਕਿਵੇਂ ਛੁਪਾ ਸਕਦਾ। ਇਸ ਤਰ੍ਹਾਂ ਉਹ ਤਿੰਨ ਦੇਵਤੇ ਵੱਡੇ ਬਣਾਏ, ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਸ਼ਿਵ ਜੀ ਬਣਾਏ ਨੇ, ਉਹ ਵੀ ਉਹਦੇ ਹੁਕਮ ਤੇ ਚੱਲਦੇ ਹਨ। ਜੋ ਪਰਮੇਸ਼ਵਰ ਦਾ ਹੁਕਮ ਹੁੰਦਾ ਹੈ ਉਹ ਵੇਖਦੇ ਨੇ, ਪਰ ਉਹ ਪਰਮਾਤਮਾ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਪਰ ਪਰਮੇਸ਼ਵਰ ਜੀ ਉਹਨਾਂ ਸਾਰਿਆਂ ਨੂੰ ਦੇਖਦੇ ਪਏ ਨੇ, ਆਪਣੇ ਹੁਕਮ 'ਚ ਚਲਾਉਂਦੇ ਪਏ ਨੇ।
ਬਹੁਤਾ ਇਹੋ ਬਿਡਾਣ, ਇਹ ਬਹੁਤ ਹੀ ਬਿਡਾਣ ਵਾਲੀ ਗੱਲ ਹੈ, ਵਿਸਮਾਦ ਕਰਨ ਵਾਲੀ ਗੱਲ ਹੈ, ਚਕਿਤ ਕਰਨ ਵਾਲੀ ਗੱਲ ਹੈ। ਆਦੇਸ ਤਿਸੈ ਆਦੇਸ, ਨਮਸਕਾਰ ਹੈ ਉਸਨੂੰ, ਬਾਰ-ਬਾਰ ਨਮਸਕਾਰ ਹੈ ਉਸਨੂੰ। ਆਦਿ ਤੋਂ ਹੀ ਹੈ ਜੋ ਪ੍ਰਮਾਤਮਾ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਅਨੀਲ ਹੈ, ਰਵਿਆ ਹੋਇਆ ਸਾਰਿਆਂ ਵਿੱਚ, ਪਵਿੱਤਰ ਹੈ ਪ੍ਰਮਾਤਮਾ। ਅਨਾਦ ਆਦ ਤੋਂ ਰਹਿਤ ਹੈ ਪਰਮੇਸ਼ਵਰ, ਅਨਾਹਤ ਨਾ ਮੁੱਕਣ ਵਾਲਾ, ਸਦੀਵੀ ਜੁਗਾਂ ਜੁਗਾਂ ਤੋਂ ਇੱਕੋ ਹੀ ਵੇਸ਼ ਵਿੱਚ, ਇੱਕੋ ਰੂਪ ਦੇ ਵਿੱਚ ਪ੍ਰਗਟ ਹੈ ਸੰਸਾਰ ਦੇ ਵਿੱਚ। ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਤੇ ਪਰਮਾਤਮਾ ਨੇ ਜਿੰਨੇ ਆਸਣ ਬਣਾਏ ਨੇ, ਜਿੰਨੇ ਵੀ ਜੀਵ ਬਣਾਏ ਨੇ, ਉਹਨਾਂ ਤੇ ਸਾਰਿਆਂ ਜੀਵਾਂ ਦੇ ਵਿੱਚ ਉਹ ਪਰਮਾਤਮਾ ਵਿਆਪਕ ਹੈ, ਉਹਦਾ ਆਸਣ ਹੈ। ਲੋਏ ਲੋਏ ਹਰ ਥਾਂ ਤੇ ਹਰ ਲੋਕ ਵਿੱਚ ਉਹਦਾ ਭੰਡਾਰਾ ਚੱਲ ਰਿਹਾ। ਪਰਮੇਸ਼ਰ ਦਾ ਭੰਡਾਰਾ ਹਰ ਲੋਕ ਵਿੱਚ ਚੱਲ ਰਿਹਾ, ਹਰ ਖੰਡ ਵਿੱਚ ਚੱਲ ਰਿਹਾ, ਬ੍ਰਹਮੰਡਾਂ ਵਿੱਚ ਚੱਲ ਰਿਹਾ, ਹਰ ਥਾਂ ਤੇ ਪਰਮੇਸ਼ਰ ਦਾ ਭੰਡਾਰ ਹੈ। ਉਹ ਪਰਮਾਤਮਾ ਸਾਰੇ ਜੀਵਾਂ ਨੂੰ ਰਿਜ਼ਕ ਰੋਟੀ ਦੇਈ ਜਾਂਦਾ ਹੈ ਜੀ। ਜੋ ਕਿਛ ਪਾਇਆ ਸੋ ਏਕਾ ਵਾਰ। ਔਰ ਜਿਹਨੂੰ ਦੇਣਾ ਹੁੰਦਾ ਕੁਛ ਇੱਕ ਵਾਰੀ ਹੀ ਦੇ ਦਿੰਦਾ। ਜਦੋਂ ਕਰਮ 'ਚ ਲਿਖ ਦਿੱਤਾ ਮਹਾਰਾਜ ਨੇ, ਉਸ ਵੇਲੇ ਪਰਮਾਤਮਾ ਨੇ ਉਹ ਦਾਤਾਂ ਉਹਨਾਂ ਨੂੰ ਦੇ ਦਿੱਤੀਆਂ ਤੇ ਬਾਰ-ਬਾਰ ਦੇਣ ਦੀ ਲੋੜ ਨਹੀਂ। ਅਸੀਂ ਇਹ ਕਮਲੇ ਹਾਂ ਜੋ ਬਾਰ-ਬਾਰ ਮੰਗਦੇ ਪਏ ਹਾਂ, ਕਿਉਂਕਿ ਜੋ ਪਰਮਾਤਮਾ ਨੇ ਦੇਣਾ ਸੀ ਉਹ ਜਦੋਂ ਸੰਸਾਰ ਵਿੱਚ ਮਨੁੱਖ ਆਇਆ, ਆਪਣੀ ਕਿਸਮਤ ਆਪਣੇ ਲੇਖ ਲਿਖਾ ਕੇ ਆਇਆ, ਹਰ ਜੀਵ ਆਪਣੇ ਲੇਖਾਂ ਦੇ ਨਾਲ ਆਇਆ, ਜੋ ਰੱਬ ਨੇ ਲਿਖਿਆ ਉਹੀ ਕੁਛ ਮਿਲਿਆ। ਤੇ ਸਤਿਗੁਰੂ ਕਹਿੰਦੇ ਬਿਨ ਕਰਮਾ ਕਿਛ ਪਾਈਏ ਨਾਹੀ, ਜੇ ਬਹੁ ਤੇਰਾ ਧਾਵੈ। ਬਿਨਾਂ ਕਰਮਾਂ ਤੋਂ ਕੁਛ ਵੀ ਨਹੀਂ ਪ੍ਰਾਪਤ ਹੁੰਦਾ। ਇਸ ਕਰਕੇ ਹਰ ਜੀਵ ਛੋਟਾ ਵੱਡਾ ਸਾਰੇ ਜੀਵ ਆਪਣੇ ਆਪਣੇ ਲੇਖ ਲਿਖਾ ਕੇ ਸੰਸਾਰ 'ਚ ਆਏ ਨੇ ਤੇ ਉਹਨਾਂ ਲੇਖਾਂ ਦੇ ਮੁਤਾਬਕ ਹੀ ਉਹਨਾਂ ਜੀਵਾਂ ਨੂੰ ਪਰਮੇਸ਼ਰ ਦੇ ਵੱਲੋਂ ਦਾਤਾਂ ਪ੍ਰਾਪਤ ਹੁੰਦੀਆਂ ਹਨ। ਕਰ ਕਰ ਵੇਖੈ ਸਿਰਜਣਹਾਰ, ਔਰ ਸ੍ਰਿਸ਼ਟੀ ਦਾ ਮਾਲਕ ਸਾਰਿਆਂ ਨੂੰ ਬਣਾਉਣ ਵਾਲਾ, ਸਿਰਜਣ ਵਾਲਾ, ਕਰ ਕਰਕੇ ਆਪਣੀ ਖੇਡਾਂ, ਆਪਣੇ ਚਲਤ, ਆਪਣੇ ਕੋਤਕ ਆਪ ਹੀ ਦੇਖਦਾ ਪਿਆ ਹੈ। ਨਾਨਕ ਸੱਚੇ ਕੀ ਸਾਚੀ ਕਾਰ। ਤੇ ਸਤਿਗੁਰੂ ਕਹਿੰਦੇ ਨਾਨਕ ਜੀ, ਉਹ ਸੱਚੇ ਪਰਮਾਤਮਾ ਦੀ ਕਾਰ ਵੀ ਸੱਚੀ ਹੈ। ਦੇਖੋ ਗੁਰੂ ਸਾਹਿਬ ਜੀ ਕਹਿੰਦੇ ਵੀ ਉਸ ਮਾਲਕ ਦੀ ਕਾਰ ਜਿਹੜੀ ਆ, ਜੋ ਕੁਝ ਕਰ ਰਿਹਾ ਉਹ ਸੱਚਾ ਮਾਲਕ ਹੈ ਤੇ ਸੱਚੇ ਉਹਦੇ ਕਾਰਜ ਨੇ। ਇਸ ਕਰਕੇ ਉਹਦੀ ਜਿਹੜੀ ਕਾਰ ਉਹਨੇ ਬਣਾਈ ਹੈ, ਜੋ ਵੀ ਕੁਝ ਵਿਧੀ ਬਣਾਈ, ਵਿਧਾਨ ਬਣਾਇਆ, ਜੋ ਵੀ ਬਣਾਇਆ ਮਹਾਰਾਜ ਜੀ ਨੇ, ਉਹ ਸਭ ਕੁਝ ਉਹਦੇ ਹੁਕਮ ਵਿੱਚ ਹੈ ਤੇ ਉਹਦਾ ਹੁਕਮ ਬਿਲਕੁਲ ਸੱਚ ਹੈ ਜੀ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਬਾਰ ਬਾਰ ਨਮਸਕਾਰ ਹੈ, ਆਦੇਸ਼ ਹੈ, ਨਮਸਕਾਰ ਹੈ ਉਸਨੂੰ, ਸਦਾ ਹੀ ਨਮਸਕਾਰ ਹੈ ਉਸਨੂੰ। ਆਦ ਤੋਂ ਸਦੀਵੀ ਹੈ ਪਰਮਾਤਮਾ, ਮੁੱਢ ਤੋਂ ਹੈ ਅਤੇ ਉਹ ਪਰਮਾਤਮਾ ਪਵਿੱਤਰ ਹੈ, ਸਾਰਿਆਂ ਵਿੱਚ ਰਵਿਆ ਹੋਇਆ ਹੈ, ਇੱਕ ਵਹਿਣ ਵਿੱਚ ਵਗ ਰਿਹਾ ਹੈ। ਤੇ ਪਰਮੇਸ਼ਵਰ ਅਕਾਲ ਪੁਰਖ ਜਿਹੜਾ ਅਨਾਹਤ, ਗੁਰੂ ਸਾਹਿਬ ਕਹਿੰਦੇ, ਨਾ ਮੁੱਕਣ ਵਾਲਾ ਸਦੀਵੀ ਇੱਕ ਰੋਂ ਦੇ ਵਿੱਚ ਸਾਰੇ ਸੰਸਾਰ ਵਿੱਚ ਵਿਆਪਕ ਹੈ। ਐਸੇ ਪਰਮੇਸ਼ਵਰ ਦਾ ਜੁਗ ਜੁਗ ਵਿੱਚ ਇੱਕੋ ਹੀ ਸਰੂਪ ਹੈ, ਉਹ ਸਤ ਸਰੂਪ ਹੈ ਔਰ ਸਦੀਵੀ ਕਾਲ ਵਿੱਚ ਉਹ ਬਿਰਾਜਮਾਨ ਹੈ, ਹਰ ਪਾਸੇ ਮੌਜੂਦ ਹੈ। ਉਸ ਪਰਮੇਸ਼ਰ ਨੂੰ ਨਮਸਕਾਰ ਹੈ। ਇਸ ਤਰ੍ਹਾਂ ਦਾ ਗਿਆਨ ਗੁਰੂ ਸਾਹਿਬ ਨੇ ਜੋਗੀਆਂ ਨੂੰ ਦਿੱਤਾ ਕਿ ਅਸੀਂ ਉਸ ਪਰਮੇਸ਼ਰ ਦਾ ਪ੍ਰਚਾਰ ਕਰਨ ਵਾਸਤੇ, ਉਹਦਾ ਪ੍ਰਸਾਰ ਕਰਨ ਵਾਸਤੇ, ਉਹਦਾ ਗਿਆਨ ਵੰਡਣ ਵਾਸਤੇ ਸੰਸਾਰ ਵਿੱਚ ਆਏ ਹਾਂ, ਔਰ ਸਾਡਾ ਕੋਈ ਮਕਸਦ ਨਹੀਂ ਹੈ ਜੀ। ਸਾਰਿਆਂ ਦਾ ਧੰਨਵਾਦ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।